ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਉਹਨਾਂ ਦੇ ਉੱਤੇ ਗੋਲੀ ਚਲਾਈ ਗਈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੀ ਸੇਵਾ ਉਸ ਤੋਂ ਬਾਅਦ ਕੰਟੀਨਿਊਸਲੀ ਜਾਰੀ ਰਹੀ, ਪਰ ਉਹਦੇ ਦਰਮਿਆਨ ਬਹੁਤ ਕੁਝ ਵਾਪਰ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਸਥਿਤੀ ਦੇ ਉੱਤੇ ਵੀ ਖਾਸਾ ਅਸਰ ਜਿਹੜਾ ਇਸ ਗੱਲ ਦਾ ਪੈਂਦਾ ਨਜ਼ਰ ਆਇਆ, ਪਰ ਇਸ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਐਤਕੀ ਇਸ ਗੱਲੋਂ ਅਡੋਲ ਹੈ ਕਿ ਉਹ ਚੋਣ ਲੜਨਗੇ, ਯਾਨੀ ਕਿ ਜਿਹੜੀਆਂ ਨਿਗਮ ਚੋਣਾਂ ਹੋਣੀਆਂ ਨੇ ਉਹ ਅਕਾਲੀ ਦਲ ਦੇ ਲੀਡਰ ਲੜਨ ਲਈ ਤਿਆਰ ਨੇ। ਹਾਲਾਂਕਿ ਜ਼ਿਮਨੀ ਚੋਣਾਂ ਜਿਹੜੀਆਂ ਹੋਈਆਂ ਸੀ ਉਹਦੇ ਵਿੱਚ ਅਕਾਲੀ ਦਲ ਨਹੀਂ ਲੜਿਆ ਸੀ, ਇਹ ਇੱਕ ਵੱਖਰੀ ਗੱਲ ਹੈ, ਪਰ ਐਤਕੀ ਨਿਗਮ ਚੋਣਾਂ ਜਿਹੜੀਆਂ ਹੋ ਰਹੀਆਂ ਉਹ ਲੜਨ ਵਾਸਤੇ ਅਕਾਲੀ ਦਲ ਤਿਆਰ ਬਰ ਤਿਆਰ ਹੈ। ਇੱਕ ਪਾਸੇ ਪ੍ਰਧਾਨ ਦੇ ਉੱਤੇ ਹਮਲਾ ਹੋਇਆ ਤੇ ਦੂਜੇ ਪਾਸੇ ਚੋਣ ਵੀ ਜਿਹੜੀ ਆ ਉਹ ਲੜਨ ਵਾਸਤੇ ਤਿਆਰ ਨੇ। ਇਸ ਮਸਲੇ ਨੂੰ ਲੈ ਕੇ ਜੇ ਚੋਣਾਂ ਦੇ ਉੱਤੇ ਖਾਸ ਤੌਰ ਤੇ ਧਿਆਨ ਦਈਏ ਤਾਂ NK Sharma ਜਿਹੜੇ ਹਾਲ ਹੀ ਦੇ ਵਿੱਚ ਅਕਾਲੀ ਦਲ ਤੋਂ ਅਲੱਗਾ ਗੱਲ ਕਰਦੇ ਨਜ਼ਰ ਆ ਰਹੇ ਸੀ, ਜਿਨ੍ਹਾਂ ਨੇ ਆਪਣਾ ਅਸਤੀਫਾ ਦਿੱਤਾ ਸੀ, ਉਹ NK Sharma ਦੁਬਾਰਾ ਕੈਮਰੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਕੁਝ ਵੱਡੇ ਤੱਥ ਪੇਸ਼ ਕੀਤੇ ਨੇ। NK Sharma ਦਾ ਇਹ ਦਾਅਵਾ ਆ ਕਿ ਅਕਾਲੀ ਲੀਡਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। NK Sharma ਦੀ ਇਹ ਜਾਣਕਾਰੀ ਸਾਹਮਣੇ ਆਈ ਹੈ ਜਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਵਕਤੋਂ ਵਕਤ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਇਹ ਧਮਕੀਆਂ ਦੇਣ ਵਾਲਾ ਹੈ ਕੌਣ? ਦਰਅਸਲ ਇਹ ਪੂਰਾ ਮਾਮਲਾ ਕੀ ਹੈ? ਨਿਗਮ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਨੂੰ ਕਿਉਂ ਧਮਕੀਆਂ ਮਿਲਣ ਲੱਗ ਗਈਆਂ? ਅਸਲ ਤੱਥ ਜਿਹੜੇ ਪੇਸ਼ ਕੀਤੇ ਨੇ ਅਕਾਲੀ ਲੀਡਰਾਂ ਨੇ, ਆਓ ਸੁਣਦੇ ਹਾਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਮੈਂ ਸਮਝਦਾ ਕਿ ਪਟਿਆਲੇ ਬਹੁਤ ਵਧੀਆ ਉਤਸ਼ਾਹ ਸੰਗਤ ਦੇ ਇਲੈਕਸ਼ਨ ਲੜਨ ਦਾ, ਕਿਉਂਕਿ ਜੋ ਸ਼੍ਰੋਮਣੀ ਅਕਾਲੀ 10 ਸਾਲ ਸਰਕਾਰ ਰਹੀ ਆ, ਪੂਰੇ ਪੰਜਾਬ ਪਟਿਆਲੇ 'ਚ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਸ਼ਹਿਰੀ ਆਊਟਰ ਕਲੋਨੀਆਂ ਦੇ ਵਿੱਚ ਦੂਜੇ ਪਾਸੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਲੋਕ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਗਰ ਕੌਂਸਲ ਬਣਾਉਣਾ ਚਾਹੁੰਦੇ, ਕਾਰਪੋਰੇਸ਼ਨ ਬਣਾਉਣਾ ਚਾਹੁੰਦੇ ਆ। ਸਾਡੇ ਤਕਰੀਬਨ ਕੈਂਡੀਡੇਟ ਸਾਰੇ ਸ਼ਾਰਟ ਲਿਸਟ ਕਰ ਲਏ ਆ, ਉਹ ਕੀਤੇ ਹੋਏ ਨੇ। ਤੇ ਦਿੱਕਤ ਕੀ ਆ ਰਹੀ ਆ ਸਾਰੇ ਕਿ ਜਿਹੜੇ ਸੰਭਾਵੀ ਕੈਂਡੀਡੇਟ ਸ਼ਰਮਾ ਜੀ ਦੱਸਿਆ ਕਿ ਉਹਨਾਂ ਨੂੰ ਪੁਲਿਸ ਥਾਣੇ ਦੇ ਫੋਨ ਆ ਰਹੇ ਨੇ, ਉਹਨਾਂ NOC ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕਿਸੇ ਦੀ ਵਾਰਡ ਪਹਿਲਾਂ ਵਾਰਡਬੰਦੀ ਵੋਟਰ ਲਿਸਟਾਂ ਦਿੱਤੀਆਂ ਜਾ ਰਹੀਆਂ। ਸੋ ਇਸ ਕਰਕੇ ਅਸੀਂ ਪੂਰੇ ਸੁਚੇਤ ਹਾਂ, ਸ਼੍ਰੋਮਣੀ ਅਕਾਲੀ ਡਟ ਕੇ ਇਲੈਕਸ਼ਨ ਲੜਾਂਗੇ, ਜਿੱਤਾਂਗੇ ਤੇ ਇਹਦੇ ਝਾੜੂ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਇਹ ਕਿਸ ਕਿਹੜੀ ਲਿਸਟ ਜਿਹੜੀ ਉਹ ਜਾਰੀ ਕਰਨ ਜਾ ਰਹੇ, ਕਿਵੇਂ ਦੀ?
ਚੁੱਪ ਕਰ ਜਾਓ ਯਾਰ ਸਾਰੇ।
ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲਾ ਕਾਰਪੋਰੇਸ਼ਨ ਦੀ ਜਿਹੜੀ ਚੋਣ ਆ, ਬੜੇ ਉਤਸ਼ਾਹ ਦੇ ਨਾਲ ਸਾਡੇ ਵਰਕਰਾਂ ਜਿਹੜੇ ਇਹ ਚੋਣ ਲੜਨ ਦੀ ਤਿਆਰੀ ਕਰ ਰਹੇ ਆ। ਮੇਰੀ ਔਰ ਰਾਜੂ ਜੀ ਦੀ ਡਿਊਟੀ ਇੱਥੇ ਐਜ਼ ਅਬਜ਼ਰਵਰ ਲਾਈ ਹੈ। ਬਜਾਜ ਸਾਹਿਬ, ਚੱਠਾ ਸਾਹਿਬ ਔਰ ਸਾਰੇ ਰਾਠੀ ਸਾਹਿਬ, ਸਾਰੀ ਟੀਮ, ਅਸੀਂ ਆਪਣੇ ਜਿਹੜੇ ਵਰਕਰ, ਐਕਟਿਵ ਵਰਕਰ, ਸਾਬਕਾ MC ਆ, ਸਰਕਲ ਪ੍ਰਧਾਨ ਆ, ਸਾਰੀ ਟੀਮ ਨੂੰ ਮਿਲ ਰਹੇ ਆ, ਉਹਨਾਂ ਤੋਂ ਸੁਜੈਸ਼ਨ ਲਏ ਆ ਔਰ ਸ਼੍ਰੋਮਣੀ ਅਕਾਲੀ ਦਲ ਇਹ ਡਟ ਕੇ ਇਲੈਕਸ਼ਨ ਲੜੂਗਾ ਔਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਈ ਮੇਅਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਟਿਆਲੇ ਦੇ ਅੰਦਰ ਬਣੂਗਾ।
ਔਰ ਦੂਸਰੀ ਗੱਲ, ਇੱਥੇ ਆ ਕੇ ਮੈਂ ਦੇਖਿਆ ਵੀ ਪ੍ਰਸ਼ਾਸਨ ਇਲੈਕਸ਼ਨ ਇਸ ਤਰ੍ਹਾਂ ਲੜ ਰਿਹਾ ਜਿਸ ਤਰ੍ਹਾਂ ਐਸਐਸਪੀ ਸਾਹਿਬ ਜਾਂ ਡੀਸੀ ਸਾਹਿਬ ਨੇ ਸ਼ਾਇਦ ਮੇਅਰ ਉਹ ਬਣਨਾ ਹੋ। ਤੁਸੀਂ ਦੇਖੋ ਐਨਓਸੀਆਂ ਹੁੰਦੀਆਂ ਹੈਗੀਆਂ, ਇੱਕ ਕਲਰਕ ਉੱਥੇ ਬਿਠਾਇਆ ਹੋਇਆ ਜਿਹੜਾ ਸਿਫਾਰਸ਼ੀ ਨੂੰ ਐਨਓਸੀਆਂ ਦੇ ਰਿਹਾ ਹੈਗਾ, ਜਿਹੜਾ ਦੂਸਰੀ ਪਾਰਟੀਆਂ ਨੂੰ ਐਨਓਸੀ ਦੇਣ 'ਚ ਆਨਾਕਾਨੀ ਕਰ ਰਹੇ, ਮਤਲਬ ਕੈਂਡੀਡੇਟਾਂ ਨੂੰ ਚੋਣ ਲੜਨ ਤੋਂ ਰੋਕਿਆ ਜਾ ਰਿਹਾ। ਹੁਣੇ ਮੈਂ ਘਨੌਰ ਤੋਂ ਆਇਆ, ਉੱਥੇ ਵੀ ਪ੍ਰੋਬਲਮ ਇਹੀ ਆ। ਸਨੌਰ 'ਚ ਤੁਸੀਂ ਦੇਖੋ ਵੀ ਓਮਵੀਰ ਜੀ ਆ ਉੱਥੇ ਸਾਡੇ ਅਕਾਲੀ ਦਲ ਦੇ ਲੀਡਰ ਆ, ਉਹਦਾ ਮਕਾਨ ਵੀ ਨਹੀਂ ਵਿਚਾਰੇ ਦਾ ਉਹਦੇ ਨਾਂ ਤੇ, ਤੇ ਉਹਨੂੰ ਐਨਓਸੀ ਕਹਿੰਦੇ ਵੀ ਤੈਨੂੰ ਇਸ ਕਰਕੇ ਨਹੀਂ ਦੇ ਰਹੇ, ਤੈਨੂੰ 4 ਸਾਲ ਪਹਿਲਾਂ ਕਮੇਟੀ ਨੇ ਕੋਈ ਨੋਟਿਸ ਦਿਆ ਤਾ, ਉਸ ਨੋਟਿਸ 'ਤੇ ਕੋਈ ਕਾਰਵਾਈ ਵੀ ਨਹੀਂ ਹੋਈ। ਸਵੇਰ ਦੇ 3 ਫੋਨ ਮੈਂ ਉੱਥੇ ਕਰ ਲਏ, ਉੱਥੇ ਈਓ ਲਖਵੀਰ ਹੈਗਾ, ਤੁਸੀਂ ਦੇਖ ਲਿਓ ਵੀ ਉਹ ਤਾਂ ਵਨ ਸਾਈਡਡ, ਜਿਸ ਤਰ੍ਹਾਂ ਲਖਵੀਰ ਨਹੀਂ ਪ੍ਰਧਾਨ ਬਣਨਾ ਹੋਈ ਉਹਨੂੰ। 3 ਫੋਨ ਮੈਂ ਕਰ ਲਏ, ਉਹਨੂੰ ਐਨਓਸੀ ਨਹੀਂ ਜਾਰੀ ਕਰੀ ਜੀ। ਸੋ ਇਹ ਨਾਂ ਦੇ ਇਲੈਕਸ਼ਨ ਆ, ਬਾਰ-ਬਾਰ ਐਨਓਸੀਆਂ ਪਿੱਛੇ ਤੰਗ ਕਰਿਆ ਜਾ ਰਿਹਾ ਔਰ ਪੁਲਿਸ ਦੇ ਮੁਲਾਜ਼ਮ ਸਾਡੇ ਜਿਹੜੇ ਸੰਭਾਵਿਤ ਕੈਂਡੀਡੇਟਾਂ ਨੂੰ ਘਰਾਂ 'ਚ ਜਾ ਕੇ ਥ੍ਰੈਟ ਕਰ ਰਹੇ ਆ ਵੀ ਜੇ ਤੁਸੀਂ ਇਲੈਕਸ਼ਨ ਲੜੀ ਤਾਂ ਤੁਸੀਂ ਉਹਦਾ ਹਾਲ ਦੇਖ ਲਿਓ। ਮਤਲਬ ਸਰਕਾਰ ਇੰਨੀ ਡਰੀ ਹੋਈ ਆ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਹਰ ਤਰ੍ਹਾਂ ਦੇ ਹਰਫੇ ਜਿਹੜੀ ਵਰਤ ਰਹੀ ਹੈ ਇਲੈਕਸ਼ਨ 'ਤੇ ਕਬਜ਼ਾ ਕਰਨ ਵਾਸਤੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਕਰਦਾ ਔਰ ਚੇਤਾਵਨੀ ਦਿੰਦਾ ਵੀ ਇਹ ਸਰਕਾਰਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਔਰ ਜਿਹੜੀ aam admi party ਹੈ ਇਹਦੀ ਲਾਈਫ ਸਿਰਫ 2 ਸਾਲ ਹੀ ਹੈ। ਇਸ ਤੋਂ ਬਾਅਦ ਮੁੜ ਕੇ ਮੇਰਾ ਖਿਆਲ ਹੈਗਾ ਡਾਇਨਾਸੌਰ ਤਾਂ ਆ ਜੇ, ਪਰ aam admi party ਨਹੀਂ ਕਦੇ ਵੀ ਆਉਂਦੀ। ਵੀ ਇਸ ਕਰਕੇ ਵੀ ਇਹਨਾਂ ਦੇ ਸਿਰ 'ਤੇ ਆ ਪੁੱਠੇ ਕੰਮ ਨਾ ਕਰੋ। ਹਰੇਕ ਕੈਂਡੀਡੇਟ ਦਾ ਜਿਹੜਾ ਲੜਨ ਦਾ ਫੰਡਾਮੈਂਟਲ ਰਾਈਟ ਆ, ਕੈਂਡੀਡੇਟ ਨੂੰ ਚੋਣ ਲੜਨ ਦਿਓ।